ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਨੋ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਰਾਮੇਆਣਾ ਅਬਲੂ ਕੋਟਲੀ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਮੱਝਾਂ ਰੂਟੀਨ 'ਚ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ ਦੇ ਛੇ ਨਗ ਹੈ, ਤਿੰਨ ਮੱਝਾਂ ਸੂਈਆਂ ਸਵਾਈਆਂ ਤੇ ਤਿੰਨ ਦੀਆਂ ਤੁਸੀਂ ਛੇ ਮੰਨ ਲਿਓ, ਕਿਉਂਕਿ ਤਿੰਨਾਂ ਨਾਲ ਹੀ ਬੱਚੇ ਕੱਟੀਆਂ ਤੇ ਤਿੰਨ ਹੀ ਮੱਝਾਂ ਜਿਹੜੀਆਂ ਉਹ ਗੱਭਣ ਖੜੀਆਂ। ਸੋ ਆਪਾਂ ਵੀਡੀਓ ਦੇ ਵਿੱਚ ਇਹਨਾਂ ਸਾਰੇ ਪਸ਼ੂਆਂ ਦੀ ਡਿਟੇਲ ਬਾਈ ਤੋਂ ਪੁੱਛਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਇੱਕ ਬੇਨਤੀ ਸ਼ੁਰੂ 'ਚ ਹੀ ਹਰੇਕ ਵੀਡੀਓ 'ਚ ਹੀ ਕਹੀਦਾ ਵੀ ਜਿਹੜਾ ਭਰਾ ਪਸ਼ੂ ਖਰੀਦਣਾ ਚਾਹੁੰਦਾ, ਆ ਕੇ ਪਸ਼ੂ ਦੇ ਕੋਲ ਖੜੋ, ਦੇਖੋ ਉਹਨੂੰ, ਸਮਝੋ, ਪਰਖੋ ਤੇ ਫੇਰ ਸੌਦਾ ਕਰੋ, ਕਿਉਂਕਿ ਦੁੱਧ ਹਮੇਸ਼ਾ ਸਾਂਭ ਸੰਭਾਲ ਦਾ ਹੁੰਦਾ। ਜ਼ਰੂਰੀ ਨਹੀਂ ਵੀ ਜਿਹੜੇ ਘਰੇ ਪਸ਼ੂ ਵੀਹ ਕਿਲੋ ਦੁੱਧ ਦੇ ਰਿਹਾ ਤੇ ਦੂਜੇ ਘਰੇ ਜਾ ਕੇ ਵੀ ਉਹ ਵੀਹ ਦੇਊਗਾ, ਉਹ ਸੋਲਾਂ ਤੇ ਵੀ ਰੁਕ ਸਕਦਾ, ਸਾਂਭ ਸੰਭਾਲ ਘੱਟ ਹੋਈ ਤਾਂ ਉਹ ਬਾਈ ਤੇ ਵੀ ਜਾ ਸਕਦਾ। ਮਤਲਬ ਕੁੱਲ ਮਿਲਾ ਕੇ ਇਹਨਾਂ ਤੋਂ ਦੁੱਧ ਲੈਣਾ ਤੁਹਾਡੀ ਸਾਂਭ ਸੰਭਾਲ ਤੇ ਹੈ। ਜੋ ਢਾਂਚੇ ਆ ਉਹ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਸੋਹਣੀਆਂ ਮੱਝਾਂ ਦੋਸਤੋ, ਚੰਗੇ ਦੁੱਧ ਵਾਲੀਆਂ ਜਿਹੜੀਆਂ ਉਹ ਦਿਸਦੀਆਂ, ਇਹਨਾਂ ਦੀ ਬਾਡੀ ਬਣਤਰ ਦੱਸਦੀ ਹੈ ਵੀ ਇਹ ਮੱਝਾਂ ਦੁੱਧ ਚੰਗਾ ਦੇਣਗੀਆਂ। ਆਓ ਜਾਣਕਾਰੀ ਲਈਏ। ਪਹਿਲੇ ਨੰਬਰ ਤੇ ਇੱਕ ਮੇਰੀ ਇਸ ਗਰੁੱਪ ਦੇ ਵਿੱਚੋਂ ਜਿਹੜੀ ਪੂਰੀ ਪਸੰਦੀਦਾ ਮੱਝ ਤੁਹਾਨੂੰ ਦਿਖਾਉਣੇ ਆ। ਗੋਰੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਜ ਆਪਣੇ ਕੋਲ ਛੇ ਨਗ ਆ ਗੋਰੇ ਬਾਈ।
ਹਾਂਜੀ ਬਾਈ ਜੀ।
ਪਹਿਲੇ ਨੰਬਰ ਤੇ ਮੱਝ ਕਦੋਂ ਕੁ ਦੀ ਸੂਈ ਆ, ਕਿੰਨਵਾਂ ਸੂਆ?
ਇਹ ਰਾਤ ਸੂਈ ਹੈ ਜੀ, ਤੀਜਾ ਸੂਆ ਸੂਈ ਹੈ ਜੀ।
ਹੂੰ ਤੀਜਾ ਸੂਆ, ਰਾਤ ਹੀ ਸੂਈ ਹੈ।
ਹਾਂਜੀ, ਜੇਰ ਕੰਪਲੀਟ ਪੈ ਗਈ, ਵੀਡੀਓ ਵੀ ਹੈਗੀ ਨਾਲ ਜੀ।
ਠੀਕ ਹੈ। ਬੱਚਾ ਇਹਨੇ ਕੱਟੀ ਦਿੱਤੀ ਹੈ ਬਾਈ?
ਬੱਚਾ ਕੱਟੀ ਹੈ ਜੀ, ਰੋਸ਼ੇ ਰੰਗ ਦੀ ਕੱਟੀ ਵੀ ਬਹੁਤ ਸੋਹਣੀ ਹੈ ਜੀ।
ਠੀਕ ਹੈ, ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰਹਿਣੀ ਹੈ ਜੀ?
ਇਹ ਜੋੜੇ ਦਾ ਮੁੱਲ ਹੀ ਹੈ ਜੀ ਤਿੰਨ ਸਵਾ ਤਿੰਨ ਲੱਖ ਰੁਪਏ ਜੀ।
ਠੀਕ ਹੈ, ਜੋੜੇ ਦਾ ਖੁੱਲ ਗਏ ਬਾਈ ਮੱਝ ਨੂੰ। ਸੋ ਦੋਸਤੋ, ਸਵਾ ਤਿੰਨ ਲੱਖ ਰੁਪਇਆ ਜੋੜੇ ਦਾ ਮੁੱਲ ਹੈ। ਬੱਚਾ ਇਹਦੇ ਨਾਲ ਕੱਟੀ, ਕੱਟੀ ਰੋਸ਼ੇ ਰੰਗ 'ਚ ਹੈ। ਮੱਝ ਦਾ ਥਣ ਹਵਾਨਾ ਵੀ ਬਾਕਮਾਲ ਹੀ ਹੈ ਤੇ ਸਿੰਗਾਂ ਵਾਲੇ ਪੱਖ ਤੋਂ ਵੀ ਬੜੀ ਸੋਹਣੀ ਹੈ। ਆਈਡੀਆ ਤੁਹਾਨੂੰ ਦੇਤਾ ਹੈ, ਡਿਮਾਂਡ ਤੁਹਾਨੂੰ ਜੋੜੇ ਦੀ ਦੱਸਤੀ ਹੈ। ਬਾਕੀ ਜਿਹੜਾ ਭਰਾ ਖਰੀਦਣਾ ਚਾਹੁੰਦਾ ਉਹ ਆ ਕੇ ਦੇਖ ਸਕਦਾ, ਆਪਦੀ ਤਸੱਲੀ ਤੁਸੀਂ ਕਰ ਸਕਦੇ ਹੋ। ਹਜੇ ਰਾਤ ਹੀ ਸੂਈ ਹੈ, ਕੱਲਾ ਕੱਲਾ ਥਣ ਪੂਰੀ ਬਿੱਥੀ ਦੇ ਉੱਤੇ ਹੈ। ਸਟਰਕਚਰ ਫੁੱਲ ਚੰਗਾ ਦੱਸੋ ਦਿਸਦਾ ਇਹਦਾ। ਬਾਕੀ ਜੋ ਹਾਈਟ ਲੈਂਥ ਉਹ ਤੁਹਾਡੇ ਸਾਹਮਣੇ ਹੈ। ਥਣ ਥਣਾਂ 'ਚ ਬਿੱਥੀ ਦੇਖੋ, ਤਿਆਰ ਬਹੁਤ ਸੋਹਣੀ ਹੋਈ ਵੀ ਮੱਝ, ਇਹਨੇ ਕੱਟੀ ਨੂੰ ਜਨਮ ਦਿੱਤਾ ਹੈ। ਹਵਾਨਾ ਦੇਖੋ। ਤੇ ਇਹਦੇ ਬਾਰੇ ਇਹ ਵੀ ਗੱਲ ਐਡ ਕਰ ਦਿੰਦਾ ਵੀ ਇਹਦੀ ਚਵਾਈ ਬੜੀ ਨਰਮ ਹੈ। ਇਹ ਮੱਝ ਦੀ ਚਵਾਈ ਬਹੁਤ ਪੋਲੀ ਰਹੂਗੀ, ਇਹਦੇ ਥਣ ਦੇ ਸਾਈਜ਼ ਤੋਂ ਅੰਦਾਜ਼ਾ ਹੁੰਦਾ। ਮਾੜਾ ਹੱਕੀ ਗੋਰੇ ਬਾਈ, ਪੂਛ ਫੜ ਲਿਓ ਮੜੀ।
ਸੋ ਦੇਖੋ ਇਹਦਾ ਤੁਸੀਂ ਰੰਗ ਢੰਗ ਦੋਸਤੋ ਮੱਝ ਦਾ। ਮੈਂ ਦੱਸਿਆ ਸੀ ਵੀ ਇਹਦਾ ਬੜਾ ਸੋਹਣਾ ਥਣ ਤੇ ਹਵਾਨਾ ਹੈ। ਇਹਦੀ ਅਗਾੜੀ ਵੀ ਚੰਗੀ ਰਹੂਗੀ ਕਿਉਂਕਿ ਅਗਲੇ ਥਣਾਂ ਤੇ ਜੋਸ਼ ਹੀ ਬਹੁਤ ਚੰਗਾ ਹੈ। ਬਿੱਥੀ ਫੁੱਲ ਆ ਦੋਸਤੋ ਥਣਾਂ ਦੇ ਵਿੱਚ। ਸੋ ਇਹ ਮੱਝ ਤਾਜੀ ਸੂਈ ਵੀ, ਤੀਜਾ ਸੂਆ, ਇਹਦੇ ਨਾਲ ਬੱਚਾ ਕੱਟੀ, ਇਹ ਨਵਾਈ ਨਹੀਂ ਗੀ ਕਿਉਂਕਿ ਰਾਤ ਸੂਈ ਹੈ। ਇੱਕ ਗੱਭਣ ਮੱਝ ਦਿਖਾਉਣੇ ਆ। ਗੋਰੇ ਬਾਈ, ਕਿੰਨਵਾਂ ਸੂਆ?
ਇਹ ਦੂਜਾ ਸੂਆ ਬਾਈ।
ਠੀਕ ਹੈ, ਦਿਨ ਹਜੇ ਕਿੰਨੇ ਲਊਗੀ?
ਇਹ ਤਿਆਰੀ 'ਚ ਹੀ ਹੈ ਕਿਉਂਕਿ ਕੱਲ ਦੀ ਮੈਂ ਆਈ ਹੈ ਜੀ, ਕੇਰਾਂ ਉੱਪਰ ਆ ਕੇ ਬਣਦੀ ਆ।
ਹੂੰ
ਬਾਕੀ ਮਹਿੰਗਾ ਸਾਰੀਆਂ ਹੀ ਚੰਗੇ ਦੁੱਧ ਵਾਲੀਆਂ ਵੀਰ ਜੀ, ਸੇਵਾ ਤੇ ਡਿਪੈਂਡ ਆ ਜੀ।
ਠੀਕ ਹੈ, ਆ ਸਹੀ ਹੈ,
ਇਹਦਾ ਮੈਂ ਦਾ ਆਈਡੀਆ ਵੀ ਵੀਹ ਕਿਲੋ ਦੁੱਧ ਦੇ ਦੂਗੀ ਜੀ, ਮਾਲਕ ਵੀ ਦੱਸਣ ਮੁਤਾਬਕ ਵੀ ਜੀ, ਤੇ ਕੁਆਲਿਟੀ ਦੇ ਸਾਰੀਆਂ ਪੰਦਰਾਂ ਪਲੱਸ ਵਾਲੀਆਂ ਹੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਦੋਸਤੋ ਦੁੱਧ ਵੈਸੇ ਪਹਿਲਾਂ ਵੀ ਰਾਏ ਹੋਈ ਸੀ ਵੀ ਇੱਕ ਇਦਾਂ ਦਾ ਕੁਐਸਚਨ ਹੈ ਵੀ ਇਹ ਜਿਹੜਾ ਭਰਾ ਖਰੀਦਦਾ ਉਹ ਆਪਦੀ ਸਮਝ ਨਾਲ ਖਰੀਦੇ, ਜ਼ਿਆਦਾ ਵਧੀਆ ਹੁੰਦਾ। ਕੱਦ ਕਾਠ ਮੱਝ ਦਾ ਸੋਹਣਾ, ਬਰੀਕੀਆਂ ਚੰਗੀਆਂ। ਇਹ ਥੋੜੇ ਟਾਈਮ ਤੱਕ ਹੋ ਸਕਦਾ ਵੀ ਅੱਜ ਸ਼ਾਮ ਤੱਕ ਬੱਚੇ ਨੂੰ ਜਨਮ ਦੇ ਦੇ। ਸਿੰਗ ਇਹਦੇ ਤੁਸੀਂ ਇਹਦੀ ਸ਼ੇਪ ਦੇਖ ਸਕਦੇ ਹੋ, ਥਣਾਂ ਦਾ ਸਾਈਜ਼ ਦੇਖ ਲਓ। ਹਜੇ ਜਦੋਂ ਥਣਾਂ 'ਚ ਜੋਸ਼ ਪੂਰਾ ਪਾਊਗੀ ਥੋੜੇ ਟਾਈਮ ਨੂੰ, ਜਦੋਂ ਕੱਚੇ ਚ ਬਾਈ ਹੋਰਾਂ ਨੇ ਬੰਨਤੀ ਤੇ ਇਹ ਜੋ ਸੂਣ ਲੱਗੂਗੀ ਤੇ ਹਵਾਨਾ ਜਿਹੜਾ ਉਹ ਥੋੜਾ ਢਿੱਲਾ ਦਿਸਦਾ, ਟਾਈਟ ਕਰ ਜੂਗੀ ਪੂਰਾ। ਇਹ ਰੁੱਖ ਹੈ ਇਹਦੇ ਹਵਾਨੇ ਦਾ,
ਬਹੁਤ ਕੁਆਲਿਟੀ ਹੈ ਜੀ,
ਬਰੀਕ ਫੁੱਲ ਆ ਦੋਸਤੋ, ਬਰੀਕੀਆਂ ਫੁੱਲ ਆ ਮੱਝ ਦੇ ਵਿੱਚ।
ਹਰੇਕ ਸਾਰੇ ਸਰੀਰ ਤੇ ਨਾੜਾਂ ਪੂਰੀਆਂ ਦਿਖਦੀਆਂ ਜੀ।
ਹੂੰ ਪੂਛ ਫੜਿਓ ਇਹਦੀ ਬਈ। ਸੋ ਇਹ ਰੁੱਖ ਦੋਸਤੋ ਹੁਣ ਦੇ ਹਵਾਨੇ ਦਾ, ਹਜੇ ਇਹ ਲੈ ਜੂਗੀ ਦੁਪਹਿਰ ਤੱਕ ਤਾਂ ਹੋ ਸਕਦਾ ਗੋਰੇ ਬਈ ਅੱਜ ਸੂਪੇ ਜਿਹੜੇ ਹਿਸਾਬ ਤੇ ਪੁੜੇ ਸਿੱਟੀ।
ਬਾਕੀ ਸੀਲ ਠੰਡੀ ਬਹੁਤ ਹੈ ਜੀ, ਕੋਈ ਪਤਾ ਨਹੀਂ ਬਾਈ ਇਹਦਾ, ਇੱਕ ਦਿਨ ਲੈ ਜੇ, ਕਈ ਵਾਰ ਲੈ ਜਾਂਦੀ ਆ ਸੂਪੇ ਤਾਂ ਸੂਪੇ ਜੀ।
ਸਹੀ। ਅੱਛਾ, ਨਾਲ ਇਹਦੇ ਝੋਟੀ ਖੜੀ ਹੈ ਬਾਈ।
ਇਹ ਦੂਜਾ ਸੂਆ ਬਾਈ,
ਠੀਕ ਹੈ, ਕਿੰਨੇ ਕੁ ਦਿਨ ਲਊਗੀ?
ਇਹ ਹਜੇ ਲੈ ਜੂ ਛੇ ਪੰਜ ਛੇ ਦਿਨ ਜੀ ਆਰਾਮ ਨਾਲ।
ਜਿਹੜੀ ਇਹਦੇ ਨਾਲ ਖੜੀ ਉਦੋਂ ਅੱਗੇ
ਉਹ ਵੀ ਇੰਨੇ ਦਿਨ ਛੇ ਦਿਨ ਲੈ ਜੂਗੀ, ਉਹਦਾ ਵੀ ਸੂਆ ਦੂਜਾ ਹੀ ਹੈ ਜੀ।
ਸੂਆ ਉਹਦਾ ਵੀ ਦੂਜਾ ਹੀ ਹੈ। ਠੀਕ ਹੈ। ਅੱਛਾ, ਰੇਟ ਇਹਨਾਂ ਦਾ ਕੀ ਰਹੂਗਾ?
ਇਹ ਜੋੜੇ ਦਾ ਤਿੰਨ ਲੱਖ ਦਸ ਹਜ਼ਾਰ ਰੁਪਏ ਜੀ।
ਖੋਲ ਲਈ ਬਈ ਇੱਕ ਕਰਕੇ। ਸੋ ਦੋਸਤੋ ਦੋਨੇ ਹੀ ਦੂਜਾ ਸੂਆ ਸੂਣਗੀਆਂ, ਤਿੰਨ ਲੱਖ ਤੇ ਦਸ ਹਜ਼ਾਰ ਜੋੜੇ ਦੀ ਡਿਮਾਂਡ ਹੈ। ਦੋ ਦੋ ਮੱਝਾਂ ਦੇ ਰੇਟ ਹੀ ਕਰਨੇ ਆ।
ਇਹਦੀ ਵੀ ਬੜੀ ਕੁਆਲਿਟੀ ਆ ਧੌਣ ਧੂਣ ਦੀ ਜੀ, ਸਾਰੀ ਚੰਗੇ ਦੁੱਧ ਵਾਲੀਆਂ ਜੀ।
ਸਹੀ ਹੈ। ਸੋ ਥਣ ਵੀ ਸੋਹਣਾ ਲੱਗਾ ਦੋਸਤੋ ਮੱਝ ਦੇ। ਹਵਾਨਾ ਹੁਣ ਵੀ ਚੰਗਾ ਹੈ, ਪਰ ਹਜੇ ਦਿਨ ਲੈਂਦੀ ਹੈ, ਹਜੇ ਢਿੱਲਾ ਹਵਾਨਾ ਦਿਸਦਾ। ਉੱਤੋਂ ਬਣਾਵਟ ਵੀ ਚੰਗੀ ਹੈ, ਪੁੜਿਆਂ ਤੋਂ ਆਕਾਰ ਕਾਫੀ ਖੁੱਲਾ ਹੈ।
ਬਾਕੀ ਦੀ ਧੌਣ ਦੀ ਲੰਬਾਈ ਜੀ ਤੇ ਸਰੀਰਕ ਬਣਤਰ ਪਿੰਡਾ ਪੁੰਡਾ ਇਹਦਾ ਵੀ ਬਹੁਤ ਚੰਗਾ ਜੀ।
ਹੂੰ ਸਹੀ ਹੈ। ਸੋ ਥਣਾਂ 'ਚ ਬਿੱਥੀ ਵੀ ਚੰਗੀ ਹੈ ਦੋਸਤੋ। ਬਾਕੀ ਜੋ ਢਾਂਚਾ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਹਵਾਨਾ ਇੱਥੋਂ ਵੀ ਦੇਖ ਸਕਦੇ ਹੋ ਤੁਸੀਂ। ਇਹਦੇ ਨਾਲ ਇਹਦੀ ਬਈ ਪੂਛ ਫੜੀ ਮੜੀ, ਹਵਾਨਾ ਫੇਰ ਦਿਖਾ ਦਈਏ। ਸੋ ਹਵਾਨਾ ਫੇਰ ਦੇਖ ਲਓ ਮੱਝ ਦਾ। ਇਹ ਨਹੀਂ ਵੀ ਕੱਲਾ ਮੁੱਲ ਕੀਤਾ ਹੋਊਗਾ, ਮੱਝਾਂ ਸਾਫ ਸੁਥਰੀਆਂ ਵੀ ਬਹੁਤ ਹੈ।
ਹਜੇ ਕੋਈ ਪੁੜਾ ਨਹੀਂ ਨਵਾਇਆ ਜੀ ਝੋਟੀ ਨੂੰ।
ਠੀਕ ਹੈ, ਇਹਨੂੰ ਵੀ ਖੋਲ ਨਹੀਂ ਬਾਈ। ਸੋ ਇਹ ਵੀ ਦੋਸਤੋ ਦੂਜਾ ਸੂਆ, ਦਿਨ ਹਜੇ ਇਹ ਵੀ ਛੇ ਸੱਤ ਲੈਂਦੀ ਹੈ। ਤਿਆਰੀ ਲਗਭਗ ਉਸੇ ਮੱਝ ਵਾਲੀ ਇਹਦੀ ਹੈ। ਤੁਸੀਂ ਆਪਦੀ ਪਸੰਦ ਦੀ ਝੋਟੀ ਖਰੀਦ ਲਓ, ਜੇ ਕੱਲੀ ਵੀ ਖਰੀਦ ਸਕਦੇ ਹੋ। ਇਹ ਨਹੀਂ ਵੀ ਜੋੜੇ ਦਾ ਰੇਟ ਕਰਤਾ ਤੇ ਇੱਕ ਮੱਝ ਤੁਹਾਨੂੰ ਦੇਣੀ ਨਹੀਂ।
ਪਰ ਦੋਵਾਂ ਦਾ ਮੁੱਲ ਤਾਂ ਕੀਤਾ ਵੀ ਇੱਕ ਜਿਹੜਾ ਬਹੁਤੇ ਭਰਾ ਪਸੰਦ ਕਰਦੇ ਆ ਵੀ ਰੇਟ ਵੀਡੀਓ 'ਚ ਹੋਵੇ, ਤੇ ਇਹਨਾਂ ਦੀਆਂ ਕੁਝ ਮਜਬੂਰੀਆਂ ਹੁੰਦੀਆਂ ਜਿਹਦੇ ਕਰਕੇ ਰੇਟ ਪਰਦੇ 'ਚ ਰੱਖਣਾ ਪੈਂਦਾ, ਪਰ ਤਾਂ ਹੀ ਤੁਹਾਨੂੰ ਹੁਣ ਦੋ ਦੋ ਮੱਝਾਂ ਦੀ ਕੀਮਤ ਦੱਸਤੀ ਹੈ। ਉੱਨੀ ਇੱਕੀ ਫਰਕ ਹੋਊਗਾ ਦੋਵਾਂ ਝੋਟੀਆਂ 'ਚ ਦੋਸਤੋ। ਇਹਦੇ ਥਣਾਂ 'ਚ ਬਿੱਥੀ ਨੋਟ ਕਰਿਓ, ਹਜੇ ਇਹ ਝੋਟੀ ਨੇ ਖੁੱਲ੍ਹਣਾ ਹੈ ਕਿਉਂਕਿ ਹਜੇ ਛੇ ਸੱਤ ਦਿਨ ਅੰਦਾਜ਼ਾ ਵੀ ਇਹ ਲਊਗੀ ਹੋਰ। ਬਿੱਥੀ ਥਣਾਂ 'ਚ, ਢਾਂਚਾ ਇਹਦਾ ਵੀ ਸੁਨੱਖਾ ਹੈ। ਸੋ ਦੋਨੇ ਹੀ ਝੋਟੀਆਂ ਆਪਣੇ ਆਪਣੇ ਥਾਂ ਤੇ ਬਹੁਤ ਸੋਹਣੀਆਂ। ਬਾਈ ਫੜੋ।
ਇਹ ਵੀ ਹਜੇ ਅਗਾੜੀ ਦੇਖੋ ਭਰਦੀ ਜੀ,
ਠੀਕ ਹੈ। ਸੋ ਫੁੱਲ ਹਵਾਨਾ ਦੋਸਤੋ, ਅੱਗੋਂ ਚੰਗਾ ਭਰੀ ਬੈਠੀ ਹੈ, ਪਛਾਉਂ ਵੀ ਹਵਾਨਾ ਚੰਗਾ।
ਹਜੇ ਇਹਦਾ ਵੀ ਕੋਈ ਪੁੜੇ ਨਹੀਂ ਤੋੜੇ ਜੀ ਨੇ।
ਹੂੰ ਬਈ ਗੋਰੇ ਮਾੜਾ ਜਿਹਾ ਪੂਛ ਫੜਿਓ ਇਹਦੀ। ਸੋ ਹੁਣ ਮੱਝ ਦੇਖਿਓ ਦੋਸਤੋ, ਪੂਰਾ ਖੁੱਲੂਗੀ ਹਜੇ ਕਰਮਾਂ ਵਾਲੀ ਇਹ ਵੀ, ਮਾੜਾ ਹਿਲਾਇਓ। ਹੁਣ ਹਵਾਨਾ ਦੇਖੋ ਕਰਮਾਂ ਵਾਲੀ ਦਾ।
ਬਸ ਪੁੱਤ ਓਏ।
ਠੀਕ ਹੈ ਬਾਈ। ਸੋ ਇਹ ਦੋਸਤੋ ਦੋ ਝੋਟੀਆਂ ਹੋਰ ਤੁਹਾਨੂੰ ਦਿਖਾ ਦਿਆਂ ਤੇ ਦੋ ਮੱਝਾਂ ਇਹ ਤੋਂ ਅੱਗੇ ਹੋਰ ਸੂਈਆਂ ਸਵਾਈਆਂ। ਗੋਰੇ ਬਾਈ ਇਹ ਕਿੰਨਵਾਂ ਸੂਆ ਹੋਊਗੀ, ਕਿੰਨਾ ਚਿਰ ਹੋ ਗਿਆ ਸੂਈ?
ਇਹ ਤੀਜੇ ਸੂਏ ਸੂਈ ਵੀ ਹੈ ਜੀ, ਦੋ ਦਿਨ ਹੋ ਗਏ ਸੂਈ ਨੂੰ ਇਹਨੂੰ।
ਠੀਕ ਹੈ, ਬੱਚਾ ਕੱਟੀ ਇਹਦੇ ਨਾਲ ਵੀ।
ਬੱਚਾ ਕੱਟੀ ਇਹਦੇ ਮਗਰ ਵੀ।
ਠੀਕ ਹੈ, ਕੀ ਰੇਟ ਰਹਿਣਾ ਬਾਈ?
ਇਹ ਜੋੜੇ ਦਾ ਦੋ ਲੱਖ ਸੱਠ ਹਜ਼ਾਰ ਰੁਪਏ ਜੀ।
ਠੀਕ ਹੈ, ਤੋਰ ਦੇ। ਜੋੜੇ ਦੀ ਰੇ ਕੀਮਤ ਦੋ ਲੱਖ ਤੇ ਸੱਠ ਹਜ਼ਾਰ। ਹਵਾਨਾ ਇਹਦਾ ਵੀ ਠੀਕ ਹੈ, ਸੋਹਣਾ ਹੈ, ਢਾਂਚਾ ਤੁਸੀਂ ਦੇਖ ਲਓ। ਤੀਜਾ ਸੂਆ, ਦੋ ਦਿਨਾਂ ਦੀ ਸੂਈ ਹੈ ਮੱਝ।
ਹਾਈਟ ਲੈਂਥ ਬਹੁਤ ਹੈ ਜੀ।
ਹੂੰ ਕੱਟੀ ਇਹਦੇ ਨਾਲ ਹੈ, ਸਿੰਗ ਇਹਦੇ ਵੀ ਦੋਸਤੋ ਪਿੱਛੋਂ ਅਗਲੇ ਪਾਸੇ ਨੂੰ ਗਏ ਵੇ ਆ। ਕੱਦ ਕਾਠ ਚੰਗੇ ਦੀ ਹੈ ਮੱਝ, ਵੱਡੇ ਢਾਂਚੇ ਦੀ ਹੈ।
ਬਸ ਪੁੱਤ ਬਸ ਬਸ।
ਇੱਕ ਮੱਝ ਲਾਸਟ ਤੇ ਦਿਖਾ ਦਈਏ ਇਸੇ ਜੋੜੇ ਦੇ ਵਿੱਚ, ਇੱਕੋ ਕੀਮਤ ਦੀਆਂ, ਸੌਰੀ ਦੋ ਲੱਖ ਸੱਠ ਹਜ਼ਾਰ ਇਹਨਾਂ ਦਾ ਰੇਟ ਆ। ਕੱਲੀ ਕੱਲੀ ਦੀ ਕੀਮਤ ਤੁਸੀਂ ਪੁੱਛ ਲਿਓ। ਕੱਟੀ ਨੂੰ ਇਹਨੇ ਜਨਮ ਦਿੱਤਾ, ਹਵਾਨਾ ਇਹਦਾ ਵੀ ਚੰਗਾ, ਥਣ ਚੰਗੇ ਆ। ਬਾਈ ਤੋਰ ਦੇ।
ਇਹ ਕੱਲ ਸ਼ਾਮ ਦੀ ਸੂਈ ਹੈ ਜੀ।
ਇਹਦਾ ਸੂਆ ਕਿੰਨਵਾਂ ਹੋਊਗਾ ਬਾਈ?
ਇਹ ਦੂਜੇ ਸੂਏ ਹੈ ਜੀ।
ਠੀਕ ਹੈ, ਕੱਲ ਸ਼ਾਮ ਦੀ ਦੂਜਾ ਸੂਆ।
ਕੱਲ ਸ਼ਾਮ ਦੀ ਸੂਈ ਆ, ਬੌਲਾ ਕੱਢਿਆ ਵੀ ਹੈ ਜੀ।
ਠੀਕ ਹੈ,
ਅੱਜ ਸਵੇਰ ਵੀ ਬੱਚਾ ਚੰਗਾਇਆ, ਰਾਤ ਇਹਦਾ ਦੋ ਢਾਈ ਤਿੰਨ ਕਿਲੋ ਦੁੱਧ ਕੱਢਤਾ ਸੀ ਜੀ।
ਠੀਕ ਹੈ, ਠੀਕ ਹੈ। ਦਰਮਿਆਨੇ ਕੱਦ ਦੇ ਵਿੱਚ ਬਣਾਵਟ ਦੀ ਸੋਹਣੀ ਹੈ, ਥਣ ਹਵਾਨੇ ਦੀ ਸਾਫ ਸੁਥਰੀ ਹੈ, ਸਿੰਗ ਮੁੜੇ ਵੇ ਆ ਦੋਨੇ। ਬਾਕੀ ਜੋ ਚੀਜ਼ ਹੈ ਉਹ ਤੁਹਾਡੇ ਸਾਹਮਣੇ। ਸੋ ਨਗ ਦੋਸਤੋ ਅੱਜ ਦੀ ਵੀਡੀਓ ਦੇ ਇਹ ਛੇ ਸੀਗੇ ਜਿਹੜੇ ਵਿਕਾਊ ਸੀ। ਗੋਰੇ ਬਾਈ ਇੱਕ ਚੀਜ਼ ਦੱਸ ਦਿਓ ਜੇ ਵੀ ਜਿਵੇਂ ਆਪਾਂ ਰੇਟ ਜੋੜੇ ਜੋੜੇ ਦਾ ਕੀਤਾ, ਇਹਨਾਂ ਦੀ ਕੀਮਤ ਲਗਭਗ ਜਿਵੇਂ ਦੋਵਾਂ ਦਾ ਇੱਕੋ ਜਿਹਾ ਮੁੱਲ ਰਹੂ ਜਾਂ ਅਲੱਗ-ਅਲੱਗ ਪੁੱਛ ਲੈ ਜਿਹੜਾ ਭਰਾ ਜਿਹੜੀ ਲੈਣੀ ਚਾਹੁੰਦਾ?
ਹਾਂਜੀ ਵੀਰ ਜੀ। ਨਹੀਂ, ਜਿਹੜੀ ਲੈਣੀ ਉਹ ਪੁੱਛ ਲੈ ਜੀ, ਮਾੜਾ ਮੋਟਾ ਕੋਈ ਪੰਜ ਚਾਰ ਹਜ਼ਾਰ ਦਾ ਇੱਧਰ ਉੱਧਰ ਹੋ ਸਕਦਾ, ਬਾਹਲਾ ਕੋਈ ਫਰਕ ਨਹੀਂ ਜੀ।
ਠੀਕ ਹੈ। ਸੋ ਦੋਸਤੋ ਇਹ ਰੇਟ ਜਿਹੜੇ ਆ ਤੁਹਾਨੂੰ ਜਿਵੇਂ ਦੱਸੇ ਆ ਵੀ ਜਿਹੜਾ ਜੋੜੇ ਜੋੜੇ ਦੀ ਡਿਮਾਂਡ ਹੈ ਅਲੱਗ-ਅਲੱਗ ਪਸ਼ੂ ਦੀ ਕੀਮਤ, ਜੇ ਤੁਸੀਂ ਜੋੜਾ ਖਰੀਦਣਾ ਤਾਂ ਰੇਟ ਕਨਫਰਮ ਆ ਤੁਹਾਨੂੰ, ਜੇ ਇੱਕ ਨਗ ਖਰੀਦਣਾ ਤਾਂ ਬਾਈ ਤੋਂ ਫੋਨ ਕਰਕੇ ਪੁੱਛ ਲਓ ਵੀ ਜਿਹੜਾ ਨਗ ਤੁਹਾਨੂੰ ਪਸੰਦ ਹੈ ਉਹਦੀ ਡਿਮਾਂਡ ਕੀ ਰੱਖੀ ਜਾਂਦੀ ਹੈ। ਇਸ ਮੱਝ ਬਾਰੇ ਮੈਂ ਕਿਹਾ ਸੀ ਵੀ ਇਹ ਪੋਲੀ ਹੋਊਗੀ ਚਵਾਈ ਦੇ ਵਿੱਚ, ਹੁਣੇ ਬੱਚਾ ਲਾ ਦਈਏ ਤਾਂ ਮੇਰੇ ਖਿਆਲ 'ਚ ਧਾਰਾਂ ਪੈਣ ਲੱਗ ਪੈਣਗੀਆਂ। ਹਾਲਾਂਕਿ ਠੀਕ ਹੈ, ਸੋ ਹੂੰ ਸੋ ਦੋਸਤੋ ਫੁੱਲ ਨਰਮ ਚਵਾਈ ਦੀ ਮੱਝ ਹੈ, ਬੱਚਾ ਲਾ ਲੈਣਾ ਸੀ ਬਈ, ਪਰ ਇਹ ਨਹੀਂ ਦੇ ਗੋਰੇ ਬਈ, ਆਪਾਂ ਸ਼ਾਰਟ ਵੀਡੀਓ ਬਣਾਵਾਂਗੇ ਦੋਸਤੋ।
ਇਹ ਬਹੁਤ ਜ਼ਿਆਦਾ ਪੋਲੀ ਹੈ ਜੀ। ਜੇ ਆਪਾਂ ਐਂ ਵਿਖਾਈਏ ਨਾ ਜੀ।
ਵੈਸੇ ਵੀ ਤੁਹਾਨੂੰ ਆਈਡੀਆ ਹੁੰਦਾ ਹੋਣਾ, ਉਹ ਬੱਚਾ ਜਦੋਂ ਲਾਵਾਂਗੇ ਉਸ ਤੋਂ ਬਾਅਦ ਚ ਦੇਖੋ, ਸ਼ਾਰਟ ਵੀਡੀਓ ਇੱਕ ਚੈਨਲ ਤੇ ਚਲਾਉਣੇ ਆ, ਉਹਦੇ 'ਚ ਤੁਹਾਨੂੰ ਦਿਖਾਉਣੇ ਆ ਮੱਝ ਜੀ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।